ਸਾਡੇ ਮਾਨਯੋਗ ਐਸਐਸਪੀ ਸਾਹਿਬ શ્રી ਸੰਦੀਪ ਕੁਮਾਰ ਮਲਕ ਜੀ ਤੇ ਸਾਡੇ ਮਾਨਯੋਗ ਐਸਪੀਡੀ ਸਾਹਿਬ ਪਰਮਿੰਦਰ ਹੀਰ ਜੀ ਤੇ ਸਾਡੇ ਡੀਐਸਪੀ ਕੁਲਵਿੰਦਰ ਬਿਰਕ ਸਾਹਿਬ ਜੀ ਦੇ ਦੇਸ਼ਾਂ ਨਿਰਦੇਸ਼ਾਂ ਤਹਿਤ ਸਾਡੇ ਏਰੀਆ ਦੇ ਵਿੱਚ ਜੋ ਵੀ ਕੋਈ ਮਾੜੇ ਅਨਸਰ ਹੈ ਜਾਂ ਸ਼ਰਾਰਤੀ ਭੈੜੇ ਅਨਸਰ ਹੈਗੇ ਚੋਰ ਜਾਂ ਲੁੱਟਾਕੂ ਘੁਲੇ ਹੈਗੇ ਉਹਨਾਂ ਦੇ ਸਬੰਧੀ ਸਾਨੂੰ ਹਦਾਇਤ ਹੁੰਦੀ ਰਹਿੰਦੀ ਹੈ ਕਿ ਇਹਨਾਂ ਤੇ ਜਿਹੜੀ ਨਿਗਰਾਨੀ ਤੇ ਇਹਨਾਂ ਦੇ ਸਬੰਧੀ ਜਿਹੜੀ ਕਾਰਵਾਈ ਅਮਲ ਚ ਲਿਆਂਦੀ ਜਾਵੇ ਜਿਸ ਤਹਿਤ ਮੈਂ ਤੇ ਮੇਰੀ ਟੀਮ ਨੇ ਮਤਲਬ ਸਾਨੂੰ ਬੜੀ ਵੱਡੀ ਸਾਡੇ ਹਾਜੀਪੁਰਾਣੇ ਨੂੰ ਕਾਮਯਾਬੀ ਮਿਲੀ ਹੈਗੀ ਹੈ ਇਹ ਮਿਤੀ 17 1 26 ਨੂੰ ਸਾਡੇ ਏਐਸਏ ਰਵਿੰਦਰ ਸਿੰਘ ਜੀ ਹੈਗੇ ਨੇ ਇਹ ਟੀਪੁਆਇੰਟ ਹਾਜੀਪੁਰ ਮੌਜੂਦ ਸੀ ਤਾਂ ਉੱਥੇ ਕਿਸੇ ਮੁਖਬਰ ਖਾਸ ਨੇ ਸਾਨੂੰ ਉਤਲਾਹ ਦਿੱਤੀ ਸੀ ਕਿ ਮਸੂਮ ਅਲੀ ਉਰਫ ਅੰਮੂ ਪੁੱਤਰ ਮਸਰਦੀਨ ਵਾਸੀ ਇਸ ਸੰਭਾਲ ਦਾ ਹੈਗਾ ਇਹ ਆਪਣੇ ਹਾਜੀਪੁਰ ਤੇ ਮਕੇਰੀਆਂ ਏਰੀਆ ਦੇ ਵਿੱਚ ਮੋਟਰਸਾਈਕਲ ਵਗੈਰਾ ਚੋਰੀ ਕਰਦਾ ਹੈਗਾ ਚੋਰੀ ਕਰਕੇ ਤੇ ਏਰੀਆ ਦੇ ਵਿੱਚ ਲੋਕਾਂ ਨੂੰ ਇਹ ਵੇਚ ਦਿੰਦਾ ਹੈਗਾ ਸੋ ਉਸੇ ਮੁਖਬਰੀ ਤਹਿਤ ਇਹ ਸੀਗਾ ਵੀ ਇਹ 17 ਕ 22 ਨੂੰ ਸੰਵਾਲ ਸਾਈਡ ਤੋਂ ਆਪਣੇ ਪਾਵਰ ਹਾਊਸ ਦਾ ਆਪਣੇ ਹਾਜੀਪੁਰਵਲ ਨੂੰ ਆ ਰਿਹਾ ਹੈਗਾ ਜਿਸ ਤਹਿਤ ਫਿਰ ਸਾਡੀ ਜਿਹੜੀ ਟੀਮ ਵੱਲੋਂ ਇਹਨੂੰ ਮੋਟਰਸਾਈਕਲ ਬਿਨਾਂ ਨੰਬਰੀ ਸਮੇਤ ਗ੍ਰਿਫਤਾਰ ਕੀਤਾ ਗਿਆ ਸੀਗਾ ਜੋ ਕਿ 17 ਜਿਸ ਤੇ 17 ਕ 22 ਨੂੰ ਸਾਡੇ ਥਾਣਾ ਹਾਜੀਪੁਰ ਵਿਖੇ ਮਕਦਮਾ ਨੰਬਰ 10 ਅੰਡਰ ਸੈਕਸ਼ਨ 393 2 317 2 ਬੀ ਐਨਸ ਤਹਿਤ ਇਥੇ ਥਾਣਾ ਹਾਜੀਪੁਰ ਰਜਿਸਟਰ ਕਰਕੇ ਇਹਨੂੰ ਗ੍ਰਿਫਤਾਰ ਕਰਕੇ ਫਿਰ ਇਹਦੀ ਪੁੱਛਗਿੱਛ ਕੀਤੀ ਗਈ ਸੀ ਉਸ ਪੁੱਛਗਿੱਛ ਦੌਰਾਨ ਸਾਡੇ ਕੋਲ ਇੱਕ ਗੱਲ ਸਾਹਮਣੇ ਆਈ ਸੀ ਵੀ ਜਿਹੜਾ ਦਾ ਭਰਾ ਹੈ ਉਹਦਾ ਸ਼ਰੀਫ ਪੁੱਤਰ ਮਸੀਰਦੀਨ ਵਾਸੀ ਸੰਵਾਲ ਉਹ ਵੀ ਇਹ ਚੋਰੀਆਂ ਕਰਦਾ ਹੈਗਾ ਚੋਰੀਆਂ ਕਰਕੇ ਜਿਹੜਾ ਅਸੀਂ ਮੋਟਰਸਾਈਕਲ ਅਸੀਂ ਦੋਨੋਂ ਭਰਾ ਅੱਗੇ ਗਾਂ ਫਰਦਰ ਗੈਮ ਬੇਚ ਦਿੰਨੇ ਹੈਗੇ ਤੇ ਇਹਦੇ ਵਿੱਚ ਸ਼ਰੀਫ ਇਹਦਾ ਜਿਹੜਾ ਭਰਾ ਹੈਗਾ ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ ਹੈਗਾ ਤੇ ਇਹਨਾਂ ਤੋਂ ਜਿਹੜਾ ਹੁਣ ਤੱਕ ਸਾਨੂੰ 10 ਚੋਰੀ ਦੇ ਮੋਟਰਸਾਈਕਲ ਜਿਹੜੇ ਐ ਬਰਾਮਦ ਹੋ ਸਕੇ ਹਨ ਜਿਨ੍ਹਾਂ ਦੇ ਅਸੀਂ 84 ਤੇ انجن ਨੰਬਰ ਲੈ ਲਏ ਹੈਗੇ ਆ ਅਸੀਂ ਫਰਦਰ ਹੋਰ ਵੀ ਅੱਜ ਇਹਨਾਂ ਨੂੰ ਪੁਲਿਸ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਸ ਰਮਾਨਡ ਹਾਸਲ ਕਰਾਂਗੇ ਤੇ گاਾਂ ਹੋਰ ਵੀ ਸਾਨੂੰ ਉਮੀਦ ਹੈ ਕਿ ਸਾਨੂੰ ਮੋਟਰਸਾਈਕਲ ਦੀ ਰਿਕਵਰੀ ਹੋਵੇਗੀ ਸਰ ਹੋਰ ਵੀ ਫੜੇ ਨਾਲ ਤੁਸੀਂ ਸਾਨੂੰ ਹਾਂ ਦੋਨੋਂ ਭਰਾ ਫੜ ਲਿਆ ਮਸੂਮ ਅਲੀ ਤੇ ਆਪਣੇ ਸ਼ਰੀਫ ਦੋਨੋਂ ਆਪਣੇ ਅਰੈਸਟ ਕਰ ਲਏ ਹੈਗੇ ਫਾਰਦਰ ਜੇ ਕਿਸੇ ਨੇ ਮੋਟਰਸਾਈਕਲ ਕਿਸੇ ਦਾ ਹੈਗਾ ਅਸੀਂ ਹਜੇ ਹੋਰ ਸਸਪੈਕਟਡ ਪਰਸਨ ਹੈਗੇ ਆ ਉਹ ਹਜੇ ਜਸਟ ਅਸੀਂ ਸਸਪੀਸ਼ੀਅਸ ਹੈਗੇ ਆ ਉਹਨਾਂ ਨੂੰ ਪੁੱਛ ਕੇ ਚੱਲ ਰਹੇ ਹਾਂ ਸਰ ਕਿਸ ਜਗ੍ਹਾ ਤੇ ਵੇਚਦੇ ਸੀਗੇ ਮੋਟਰਸਾਈਕਲ ਇਹ ਮੋਟਰਸਾਈਕਲ ਇਰੀਏ ਦੇ ਵਿੱਚ ਹੀ ਆਪਾਂ ਨੂੰ ਵੇਚਦੇ ਸੀਗੇ ਜਿਹੜੇ ਕੋਈ ਲੋਕ ਸੀਗੇ ਉਹਨਾਂ ਨੂੰ ਇਹ ਮੋਟਰਸਾਈਕਲ ਸਸਤੇ ਦਰਮਾ ਦੇ ਵਿੱਚ ਵੇਚ ਦਿੰਦੇ ਸੀ ਕਈਆਂ ਨੂੰ ਆਪਣੇ ਦੱਸ ਕੇ ਮੋਟਰਸਾਈਕਲ ਵੀ ਅਸੀਂ ਮੋਟਰਸਾਈਕਲ ਦਾ ਕੰਮ ਕਰਦੇ ਹਾਂ ਵੇਚਦਾ ਬਾਕੀ ਹਜੇ ਹੋਰ ਹਜੇ ਸਾਡੀ ਤਫਤੀਸ਼ ਜਾਰੀ ਹੈਗੀ ਹੈ ਡਗਾਈ ਨਾਲ ਪੁੱਛਗਿਛ ਕਰਾਂਗੇ ਇਹਨਾਂ ਦੀ ਜਿਹੜੀ ਪ੍ਰੋਪਰ ਤਫਤੀਸ਼ ਅਸੀਂ ਮੁਕੰਮਲ ਕਰਕੇ ਫੇਰ ਹੀ ਇਹਨਾਂ ਨੂੰ ਅਸੀਂ ਜਿਹੜੇ ਮੋਟਰਸਾਈਕਲ ਦੀ ਚੋਰੀ ਦੇ ਵਿੱਚੇ ਗਿਆ ਕਿ ਜਿਨ੍ਹਾਂ ਨੇ ਖਰੀਦੇ ਉਹਨਾਂ ਨੂੰ ਪਤਾ ਵੀ ਚੋਰੀ ਦੇ ਮੋਟਰਸਾਈਕਲ ਆਹ ਭਾਲ ਹਜੇ ਗੱਲ ਕਲੀਅਰ ਹੈ ਜੀ ਵੀ ਉਹਨਾਂ ਨੂੰ ਹਜੇ ਇਸ ਬਾਰੇ ਨਹੀਂ ਪਤਾ ਹੈਗਾ ਬਟ ਫੇਰ ਵੀ ਅਸੀਂ ਤਫਤੀਸ਼ ਦੇ ਵਿੱਚ ਇਹ ਗੱਲ ਵਿਚਾਰਾਂਗੇ ਅਸੀਂ ਪੁੱਛਗਿਛ ਕਰ ਰਹੇ ਹਾਂ ਜੀ ਅਸੀਂ ਇਨਵੈਸਟੀਗੇਸ਼ਨ ਨਰਾਨ ਉਹਨਾਂ ਤੋਂ ਜੋ ਗੱਲ ਸਾਹਮਣੇ ਆਈ ਜੇ ਕੋਈ ਉਹਨਾਂ ਨੂੰ ਪਤਾ ਹੈਗਾ ਇਸ ਬਾਰੇ ਤਾਂ ਡੈਫੀਨੇਟਲੀ ਜਿਹੜੀ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਵੇਗੀ ਸਰ ਇਹ ਦੋਨੋਂ ਪਰਮਾਂ ਤੇ ਚੱਲੀ ਦੀ ਮੈਂ ਤੁਹਾਨੂੰ ਦੱਸ ਦਿਆ ਤਾਂ ਹਾਲ ਇਹਨਾਂ ਤੇ ਕੋਈ ਪਹਿਲਾਂ ਦਾ ਮੁਕੱਦਮਾ ਦਰਜ ਨਹੀਂ ਹੈਗਾ ਇਹ ਪਹਿਲ ਫਾਸਟ ਮਰਦਮਾ ਹੀ ਸਾਡੀ ਹੈ ਜਿਹੜੇ ਨੌਲੇਜ ਦੇ ਵਿੱਚ ਅਜੇ ਦਰਜ ਹੈਗਾ ਅਗਲੀ ਕਾਰਵਾਈ ਅਗਲੀ ਕਾਰਵਾਈ ਅੱਜ ਪੁਲਿਸ ਰਿਮਾਂਡ ਲੈ ਰਹੇ ਆ ਦੋਨੋਂ ਪਰਮਾਂ ਦਾ ਤੇ ਪੁਲਿਸ ਰਿਮਾਂਡ ਹਾਸਲ ਕਰਕੇ ਗਾਂ ਫਰਦਰ ਹੋਰ ਡਾਈ ਨਾਲ ਪੁੱਛਗਿੱਛ ਕਰਾਂਗੇ ਤੇ ਸਾਨੂੰ ਉਮੀਦ ਹੈ ਵੀ ਇਹਨਾਂ ਤੋਂ ਹੋਰ ਰਿਕਵਰੀ ਸਾਨੂੰ ਹਾਸਲ ਹੋ ਵੀ ਗਵਲਾ ਲ ਜੇ ਟਾਈਮ ਥੋੜਾ ਸੀਗਾ ਸਾਡੇ ਕੋਲੇ ਅੱਜ ਅਸੀਂ ਰਿਮਾਂਡ ਲੈ ਕੇ ਫਿਰਾਂ ਗਾ ਫਰਦਰ ਅਜੇ ਸਟਾਰਟ ਕੰਮ ਕਰਨ